ਭਾਈਚਾਰਾ ਕਿਉਂ ਨਹੀਂ ਆ? ਗੁਰਿੰਦਰ ਕਿੱਥੋਂ ਆਇਆ? ਸਾਡੀ ਦੁਨੀਆ ਦੇ ਬੰਦੇ ਆਏ ਨਹੀਂ। ਦੱਸੋ, ਦੱਸੋ। ਆ ਚੱਕੀਆਂ ਵਾਲੇ ਸਾਡੇ ਕਿਹਨਾਂ ਦੇ ਐ ਨਾ MLA ਸਾਹਿਬ, ਲੜੋ ਨਾ, ਮੇਰੀ ਗੱਲ, ਲੜਨਾ ਲੋਕਾਂ ਨਾਲ, ਜਵਾਬ ਮੰਗਦੇ ਲੋਕ, ਐ ਨਹੀਂ ਗੱਲ।
ਐਵੇਂ ਨਾ ਕਰ। ਨਹੀਂ
ਫਿਰ ਤੂੰ ਆਪ ਪਿੱਟਿਆ ਹੈ, ਆਪ ਪਿੱਟਿਆ ਗੋਲੀਆਂ, ਆਪ ਪਿੱਟਿਆ, ਆਪ ਪਿੱਟਿਆ।
ਕਾਲਾ ਪਿੱਛਾ ਤਾਂ ਮੈਂ ਨਹੀਂ ਕੋਈ
ਸਰਕਾਰ ਆਪਦੀ ਦੇ ਖਿਲਾਫ, ਆਪਦੀ ਸਰਕਾਰ ਦੇ ਖਿਲਾਫ ਇਹ ਜਵਾਬ ਮੰਗਣਾ ਲੋਕਾਂ ਨੇ ਜੀ, ਇਹ ਲੋਕਾਂ ਜਵਾਬ ਮੰਗਣਾ। ਉਹ ਕੋਈ ਨਹੀਂ, ਚੰਗਾ ਕੰਮ ਕਰਦਾ
ਕਿੱਥੋਂ ਇੱਥੇ ਆਇਆ?
ਕਰੋ ਨਾ ਤੁਸੀਂ ਲੋਕਾਂ MLA ਦੇ ਇੱਥੋਂ ਦੇ MLA ਤੁਸੀਂ ਲੋਕਾਂ ਦੇ
ਓ ਯਾਰ, ਕੰਦ ਸਾਡਾ
ਨਾ ਭਾਜੋ ਯਾਰ, ਕਾਹਦੀ ਗੱਲ ਭੱਜਦੇ ਤੁਸੀਂ?
ਚੱਲ ਪਿਆ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਗਟ ਸਿੰਘ, ਸੂਬਾ ਸਕੱਤਰ ਬੀਕੇ ਰਾਜੇਵਾਲ। ਅ, ਸਾਡੇ ਹਲਕੇ ਦਾ ਪਿੰਡ ਰੁਕਣੇ ਵਾਲਾ, ਮਖੂ ਬਲਾਕ ਦਾ ਪਿੰਡ ਰੁਕਣੇ ਵਾਲਾ, ਜਿੱਥੇ ਸਤਲੁਜ ਦਾ ਅ, ਦਰਿਆ ਜਿਹੜਾ ਹੈ ਉਹ ਲੰਘਦਾ ਹੈ।
ਇੱਕ ਸ਼ੇਅਰ ਕਰਦੀ।
ਔਰ ਮੈਂ ਦੱਸਣਾ ਚਾਹੁੰਦਾ ਸਾਰੀ ਦੁਨੀਆ ਨੂੰ, ਅਸੀਂ ਦੱਸਣਾ ਚਾਹੁੰਦੇ, ਮੇਰੇ ਨਾਲ ਸ- ਅਤੀ ਸਤਿਕਾਰਯੋਗ ਸੰਪਰਦਾ ਸਰਹਾਲੀ ਸਾਹਿਬ ਬਾਬਾ ਗਿਆਨ ਸਿੰਘ ਜੀ ਮਨਿਹਾਲੇ ਵਾਲੇ, ਮੇਰੇ ਸਤਿਕਾਰਯੋਗ ਅ, ਵੀਰ ਐਸਜੀਪੀਸੀ ਚੱਕੀਆਂ ਤੋਂ ਆ, ਸਾਰੀ ਸੰਗਤ ਇਲਾਕੇ ਦੀ ਔਰ ਇੱਥੇ ਖੜੀ ਆ।
ਉਹ ਕਰ ਦੇਣਾ। ਚੱਲਦਾ ਪਿਆ, ਚੱਲਦਾ ਪਿਆ ਨਾ। ਚੱਲਿਆ ਨਹੀਂ ਜਾਂਦਾ। ਫਿਰ ਕਨੈਕਟਰ ਟੁੱਟ ਗਿਆ ਨਾ। ਟੁੱਟ ਗਿਆ ਫਿਰ ਰੇਂਜ ਟੁੱਟ ਗਈ।
ਉੱਥੇ ਮਸਲਾ ਸਾਡਾ ਇਹ ਬਣ ਗਿਆ ਵੀ ਇੱਥੇ ਆ, ਮੈਂ ਦਿਖਾਉਣਾ ਚਾਹੁੰਦਾ ਕਿ ਸਤਲੁਜ ਨੇ ਬਹੁਤ ਵੱਡੀ ਇੱਥੇ ਬਿਲਕੁਲ ਬੰਨ ਤੋਂ ਮੈਂ ਸਮਝਣਾ ਸੀ ਵੱਧ ਤੋਂ ਵੱਧ ਵੀਹ ਜਾਂ ਪੱਚੀ ਫੁੱਟ ਪਿੱਛੇ ਅ, ਜਿਹੜੀ ਦਰਿਆ ਨੇ ਢਾਹ ਲਾਈ, ਉਹ ਪਿੱਛੇ ਰਹਿ ਗਏ ਆ।
ਇੱਕ ਮਿੰਟ ਚੱਲ ਹਾਂ ਬਣਾਈ। ਵੇਖੀ ਚੱਲੇ।
ਅਰਦਾਸ ਬੇਨਤੀ ਮਹਾਂਪੁਰਸ਼ਾਂ ਨੇ ਕੀਤੀ ਆ ਔਰ ਸੰਗਤ ਵੱਲੋਂ ਅਸੀਂ ਇਲਾਕੇ ਵੱਲੋਂ ਬੇਨਤੀ ਕਰਦੇ ਆ, ਜਿੰਨਾ ਵੀ ਪੰਜਾਬ, ਦੁਨੀਆ, ਦੇਸ਼ ਵਿਦੇਸ਼ ਦੇ ਵਿੱਚ ਸੁਣ ਰਹੇ ਆ, ਮੇਰੇ ਸਤਿਕਾਰਯੋਗ ਵੀਰ ਕੁਲਵੰਤ ਸਿੰਘ, ਇਹਨਾਂ ਨੇ ਕੱਲ ਵੀਡੀਓ ਪਾਈ ਸੀ ਦੁਖੀ ਹੋ ਕੇ, ਇਸ ਪ੍ਰਸ਼ਾਸਨ, ਇਸ ਸਰਕਾਰ ਤੋਂ ਦੁਖੀ ਹੋ ਕੇ ਕਿ ਇਹਨਾਂ ਦੀ ਮਦਦ ਤੇ ਕੋਈ ਪਹੁੰਚ ਨਹੀਂ ਰਿਹਾ।
ਚੱਲਦਾ। ਚੱਲਦਾ ਚੱਲਦਾ।
ਔਰ ਉਸ ਵੀਡੀਓ ਦਾ ਜਿਹੜਾ ਅਸਰ ਹੋਇਆ, ਅੱਜ ਤੁਸੀਂ ਦੇਖ ਰਹੇ ਹੋ, ਸਾਰੀਆਂ ਸੰਪਰਦਾ, ਇਲਾਕੇ ਦੇ ਜਿਹੜੇ ਬੁੱਧੀਜੀਵੀ ਜਾਂ ਸਮਾਜ ਸੇਵੀ, ਸਾਰੀਆਂ ਕਿਸਾਨ ਜਥੇਬੰਦੀਆਂ, ਜਿਹੜੇ ਅ, ਦਰਦ ਰੱਖਣ ਵਾਲੇ ਪੰਜਾਬ ਦੇ ਲੋਕ ਇੱਥੇ ਪਹੁੰਚੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਾਨੂੰ ਇੱਥੇ ਲੋੜ, ਸਾਨੂੰ ਹੋਰ ਕਿਸੇ ਪੈਸੇ ਦੀ ਲੋੜ ਨਹੀਂ, ਹੋਰ ਨਹੀਂ, ਪਰ ਸਾਨੂੰ ਅ, ਪ੍ਰਸ਼ਾਸਨ ਦੀ ਮੈਂ ਸਮਝਣਾ ਬ- ਇੰਨੀ ਵੱਡੀ ਨਲਾਇਕੀ ਪੰਜਾਬ ਸਰਕਾਰ ਕਹਿ ਰਹੀ ਆ ਔਰ ਇੱਥੇ ਤਾਰਾਂ ਤੱਕ ਨਹੀਂ ਪਹੁੰਚ ਰਹੀਆਂ ਸਾਨੂੰ, ਜਿਨ੍ਹਾਂ ਦੇ ਵਿੱਚ ਕਰੇਟ ਬੰਨ੍ਹ ਕੇ ਅਸੀਂ ਇੱਥੇ ਅ, ਬੰਨ ਲਾਉਣਾ ਹੈ। ਸੰਗਤ ਦੀ ਵੱਡੀ ਮੰਗ ਹੈ ਇੱਥੇ ਵੀ ਸਾਡੇ ਕੋਲ ਤਾਰਾਂ ਦਾ ਕਰੇਟ ਨਹੀਂ ਪਹੁੰਚੇ ਜੇ, ਖਾਲੀ ਤਾਰਾਂ ਨਹੀਂ ਪਹੁੰਚੀਆਂ। ਆਹ ਸੰਗਤ ਦੇਖ ਸਕਦੇ ਹੋ, ਸਾਡੀ ਨੌਜਵਾਨੀ ਆ, ਅੱਜ ਦੀ ਨੌਜਵਾਨੀ ਕੱਲ ਦਾ ਮੁਸਤਕਬਲ, ਆਉਣ ਵਾਲਾ ਸਾਡਾ ਭਵਿੱਖ ਜਿਹੜਾ ਇੱਥੇ ਲੱਗਾ ਹੈ। ਔਰ ਬਦਕਿਸਮਤੀ ਸਾਡੀ ਜਿਹੜੀ ਇਹੋ ਜਿਹੀ ਸਰਕਾਰ ਸਨ- ਸਾਨੂੰ ਨਿਕੰਮੀ ਮਿਲ ਗਈ ਹੈ, ਉਹਨਾਂ ਸਾਨੂੰ ਤਾਰਾਂ ਤੱਕ ਪ੍ਰੋਵਾਈਡ ਨਹੀਂ ਕਰਾਈਆਂ। ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਉੱਤੋਂ ਤੱਕ ਸਾਡੀ ਜਿਹੜੀ ਵੀਡੀਓ ਇਹ ਦਰਿਆ ਦੇ ਕੰਢੇ ਤੋਂ ਜਾਵੇਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਦੇ ਸੀਐਮ ਨੂੰ ਕਿ ਜੇ ਤੂੰ ਮੁਰਗੀਆਂ ਦਾ, ਬੱਕਰੀਆਂ ਦਾ ਮੁਆਵਜ਼ਾ ਦੇਣਾ ਸੀ, ਇੱਥੇ ਆਣ ਕੇ ਵੇਖ ਫਿਰੋਜ਼ਪੁਰ ਦੇ ਹਾਲਾਤ, ਮਖੂ ਬਲਾਕ ਦੇ ਵਿੱਚ ਇੱਥੋਂ ਦੇ ਜਿਹੜੇ ਸਾਡੇ MLA ਆ ਜਾਂ ਲੋਕਲ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡਾ ਘਰ ਏ, ਤੁਹਾਡੇ ਘਰ ਦੇ ਵਿੱਚ ਇਹ ਦਰਿਆ ਨੇ ਢਾਹ ਢਾਹ ਲਾਈ ਏ, ਤੁਸੀਂ ਕਿਉਂ ਨਹੀਂ ਇੱਥੇ ਪਹੁੰਚਦੇ? ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵੱਧ ਤੋਂ ਵੱਧ ਮਹਾਂਪੁਰਸ਼ਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ, ਇਲਾਕੇ ਦਾ ਬਹੁਤ ਵੱਡਾ ਸਹਿਯੋਗ ਹੈ। ਮੈਂ ਆਪਦੇ ਵੱਲੋਂ, ਸਮੁੱਚੀ ਸੰਗਤ ਵੱਲੋਂ, ਜਿੰਨੀ ਵੀ ਸਿੱਖ ਜਗਤ ਜਿੰਨੀ ਦੁਨੀਆ ਵਿਦੇਸ਼ ਦੇਸ਼ ਦੇ ਵਿੱਚ ਵਸਦੇ ਆ, ਉਹਨਾਂ ਨੂੰ ਬੇਨਤੀ ਹੈ ਰੁਕਣੇ ਵਾਲੇ ਪਹੁੰਚੋ, ਤਕੜੇ ਹੋ ਕੇ ਆਪਾਂ ਬੰਨ ਨੂੰ, ਦਰਿਆ ਨੂੰ ਬੰਨ ਲਾ ਦਈਏ। ਇਸ ਕਰਕੇ ਵਾਹਿਗੁਰੂ ਨੂੰ ਅਰਦਾਸ ਕਰਦੇ ਪਾਤਸ਼ਾਹ ਸਾਡੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖ, ਇਸ ਦਰਿਆ ਨੂੰ ਪਿੱਛੇ ਨੂੰ ਜਾਵੇ। ਅਰਦਾਸ ਬੇਨਤੀ ਵੀ ਚਰਨਾਂ 'ਚ ਕੀਤੀ ਹੈ। ਸੋ ਇੰਨੀਆਂ ਬੇਨਤੀਆਂ ਕਰਦੇ ਸਤਲੁਜ ਦੇ ਕੰਢੇ ਤੋਂ ਪਿੰਡ ਰੁਕਣੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਮਖੂ ਬਲਾਕ ਦਾ ਪਿੰਡ ਏ। ਇਸ ਕਰਕੇ ਮੈਂ ਬੇਨਤੀ ਕਰਾਂਗਾ ਜੇ ਦੋ ਸ਼ਬਦ ਬਾਬਾ ਜੀ ਕਹਿ ਦੇਣ ਤੇ ਇਹ ਸਭ ਤੋਂ ਵੱਡੇ ਮਹਾਂਪੁਰਸ਼ ਐਸਜੀਪੀਸੀ, ਉਹਨਾਂ ਨੇ ਇਸ਼ਾਰਾ ਕੀਤਾ, ਉਹਨਾਂ ਦਾ ਸਿਹਤ ਜਿਹੜੀ ਆ ਅਲਾਉ ਨਹੀਂ ਕਰਦੀ। ਕੀ ਨਾਮ ਵੀਰ ਜੀ? ਸਤਨਾਮ ਸਿੰਘ ਐਸਜੀਪੀਸੀ ਗੁਰਦੁਆਰਾ ਜਿਹੜਾ ਬੇਰ ਸਾਹਿਬ ਤੋਂ ਨੇ, ਮੁੱਖ ਉੱਥੋਂ ਦੇ ਸੇਵਾਦਾਰ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਦੋ ਲਫ਼ਜ਼ ਤੁਸੀਂ ਆਪਦੀ ਆਪਣੀ ਜਿੰਨੀ ਵੀ ਜਮਾਤ ਹੈ ਉਹਨਾਂ ਨੂੰ ਅਪੀਲ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਦਰਿਆਲੀ ਸਾਹਿਬ ਵਾਲੇ, ਉਹਨਾਂ ਤੋਂ ਗੁਰਮੁਖ ਪਿਆਰੇ ਵਰਸ ਹੋਏ ਹੋਏ ਸੰਤ ਬਾਬਾ ਘੋਲਾ ਸਿੰਘ ਜੀ ਤੇ ਅਤੇ ਮਹਾਂਪੁਰਖ ਸੰਤ ਬਾਬਾ ਗਿਆਨ ਸਿੰਘ ਜੀ ਮਨਿਆਲੇ ਵਾਲੇ, ਜਿਨ੍ਹਾਂ ਨੇ ਪਿਛਲੇ ਕਈ ਦਿਨਾਂ ਤੋਂ ਸੰਗਤ ਦੇ ਨਾਲ ਸਹਿਯੋਗ ਕਰਦਿਆਂ ਹੋਇਆਂ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਹੋਇਆ ਮਹਾਂਪੁਰਖਾਂ ਨੇ।
ਦਰਿਆ ਨੂੰ, ਦਰਿਆ ਨੂੰ, ਦਰਿਆ ਨੂੰ, ਦਰਿਆ ਨੂੰ।
ਅਤੇ ਜਿੱਥੇ ਤੇ ਸੰਸਾਰਕ ਤੌਰ ਤੇ ਸਾਡਾ ਸਹਿਯੋਗ ਕਰ ਰਹੇ ਨੇ, ਉੱਥੇ ਅਰਦਾਸਾਂ ਬੇਨਤੀਆਂ ਵੀ ਆ ਮਹਾਂਪੁਰਖ ਆ ਕੇ ਕਰ ਰਹੇ ਨੇ। ਮੈਂ ਬੇਨਤੀ ਕਰਦਾ, ਕੱਲ੍ਹ ਵੀ ਮਹਾਂਪੁਰਖ ਆਏ ਸੀ, ਮੀਂਹ ਪੈ ਰਿਹਾ ਸੀ ਅਤੇ ਦਾਸ ਨੇ ਤੇ ਮਹਾਂਪੁਰਖਾਂ ਨੇ ਬਚਨ ਕੀਤਾ ਸੀ, ਹੁਕਮ ਕੀਤਾ ਸੀ ਕਿ ਸਤਨਾਮ ਸਿਆਂ ਕਿ ਆਪਾਂ ਸੰਗਤ ਦੇ ਪ੍ਰਤੀ ਬੇਨਤੀ ਕਰੀਏ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਇਕੱਲੀ ਮਿੱਟੀ ਚਾਹੀਦੀ ਹੈ। ਅਤੇ ਉਹ ਮਿੱਟੀ, ਉਹ ਅਰਦਾਸ ਬੇਨਤੀ ਜਿਹੜੀ ਕੀਤੀ ਸੰਗਤਾਂ ਦੇ ਚਰਨਾਂ 'ਚ, ਕੱਲ੍ਹ ਸ਼ਾਮੀ ਵੀਡੀਓ ਪਾਈ ਸੀ, ਉਹਦੇ ਨਾਲ ਲਗਭਗ ਸੱਤਰ ਅੱਸੀ ਟਰਾਲੀਆਂ ਜਿਹੜੀਆਂ ਨੇ ਵੱਖ-ਵੱਖ ਥਾਵਾਂ ਤੋਂ ਨੌਜਵਾਨ ਗੁਰਮੁਖ ਪਿਆਰੇ ਇੱਥੇ ਪਹੁੰਚਦੀਆਂ ਕਰ ਰਹੇ ਨੇ ਤੇ ਆ ਵੀ ਰਹੇ ਨੇ, ਹੁਣ ਵੀ ਆ ਰਹੇ ਨੇ। ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਜਿੱਥੇ-ਜਿੱਥੇ ਵੀ ਇਹ ਵੀਡੀਓ ਜਾਏਗੀ ਤਾਂ ਭਾਈ ਜਿੱਥੇ-ਜਿੱਥੇ ਵੀ ਤੁਸੀਂ ਬੈਠੇ ਹੋਏ ਸੁਣ ਰਹੇ ਹੋ, ਉੱਥੇ ਹਰ ਪ੍ਰਕਾਰ ਦੇ ਨਾਲ ਇੱਥੇ ਸਹਿਯੋਗ ਕੀਤਾ ਜਾਵੇ, ਕਿਉਂਕਿ ਜਿਹੜੇ ਕਰੇਟ ਬੰਨ੍ਹਦੇ ਆ ਉਹ ਸਾਡੇ ਕੋਲ ਅਜੇ ਰੱਸੇ ਹੀ ਨੇ, ਤੇ ਜੇ ਅੱਗੇ ਡੂੰਘੇ ਪਾਣੀ ਦੇ ਵਿੱਚ ਕਰੇਟ ਸੁੱਟਦੇ ਆ ਤੇ ਰੱਸੇ ਜਿਹੜੇ ਟੁੱਟ ਜਾਂਦੇ ਨੇ। ਇਸ ਕਰਕੇ ਜਿੱਥੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਤਾਂ ਜਿਹੜੇ ਗੁਰਮੁਖ ਪਿਆਰੇ ਵਿਦੇਸ਼ਾਂ ਵਿੱਚ ਬੈਠੇ ਨੇ, ਇੱਥੇ ਨੇ, ਜਿਨ੍ਹਾਂ ਦੇ ਕੋਲ ਮਹਾਰਾਜ ਨੇ ਬਹੁਤ ਕੁਝ ਦਿੱਤਾ ਹੋਇਆ, ਆਪਣੇ ਥੋੜ੍ਹਾ ਥੋੜ੍ਹਾ ਆਪਣੇ ਦਸਾਂ ਨੌਵਾਂ ਦੀ ਕਿਰਤ ਦੇ ਵਿੱਚੋਂ ਕਮਾਈ ਸਫਲਿਆਂ ਕਰਦਿਆਂ ਹੋਇਆਂ ਜ਼ਰੂਰ ਸਹਿਯੋਗ ਕਰੀਏ, ਕਿਉਂਕਿ ਅੱਜ ਕਿਉਂਕਿ ਅੱਜ ਦੀ ਤਰੀਕ ਹੈ ਜਿਹੜੀ ਉਹ ਇਕੱਤੀ ਅਗਸਤ ਹੈ। ਅਸੀਂ ਪਿਛਲੇ ਚਾਰ ਪੰਜਾਂ ਦਿਨਾਂ ਤੋਂ ਇੱਥੇ ਜਿਹੜੀ ਇਹ ਸੇਵਾ ਚੱਲ ਰਹੀ ਹੈ ਅਤੇ ਜੇਕਰ ਰੱਬ ਨਾ ਕਰੇ ਇਹ ਕੋਈ ਨੁਕਸਾਨ ਹੁੰਦਾ ਤਾਂ ਸੱਤ ਅੱਠ ਪਿੰਡ ਬਿਲਕੁਲ ਹੀ ਉਹਨਾਂ ਦਾ ਜਾਨੀ ਤੇ ਮਾਲੀ ਨੁਕਸਾਨ ਇੰਨਾ ਹੋਏਗਾ, ਗੱਲ ਕਹਿਣ ਤੋਂ ਪਰੇ ਹੋ ਜਾਏਗੀ। ਇਸ ਕਰਕੇ ਹੁਣ ਇਹ ਸਮਾਂ ਹੈ ਆਪਣੇ ਵੀਰਾਂ ਭਰਾਵਾਂ ਨਾਲ ਖੜਨ ਦਾ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਅਸੀਂ ਇੱਕ ਦੂਜੇ ਦਾ ਸਾਥ ਦਈਏ, ਅਸੀਂ ਇੱਕ ਦੂਜੇ ਦੇ ਕੰਮ ਆਈਏ, ਕਿਉਂਕਿ ਸਾਡਾ ਹੁਣ ਜਿਹੜਾ ਭਰੋਸਾ ਹੈ ਉਹ ਸਰਕਾਰਾਂ ਤੋਂ ਉੱਠ ਚੁੱਕਿਆ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਬੇਨਤੀਆਂ ਨੂੰ ਪ੍ਰਵਾਨ ਕਰਿਓ, ਇੱਕ ਦੂਜੇ ਦੀ ਬਾਂਹ ਫੜੀਏ। ਇਹ ਮਾੜਾ ਮਾੜਾ ਜਿਹੜਾ ਸਮਾਂ ਲੰਘ ਜਾਣਾ, ਪਰ ਅਸੀਂ ਇੱਕ ਦੂਜੇ ਦਾ ਸਹਿਯੋਗ ਕਰਕੇ, ਸੇਵਾ ਕਰਕੇ ਤੇ ਆਪਣੇ ਭਰਾਵਾਂ ਦੀ ਬਾਂਹ ਫੜੀਏ ਜੀ। ਬੇਨਤੀਆਂ ਨੂੰ ਪ੍ਰਵਾਨ ਕਰਿਓ। ਮਹਾਂਪੁਰਖ ਵੀ ਹਾਜ਼ਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਰੇ ਇਲਾਕੇ ਦੇ ਪਤਵੰਤੇ ਸੱਜਣ ਬੈਠੇ ਨੇ, ਜਿਨ੍ਹਾਂ ਰਾਤ ਦਿਨ ਕੀਤਾ, ਰਾਤ ਨੂੰ ਵੀ ਸੇਵਾ ਕਰਦੇ ਆ, ਦਿਨੇ ਵੀ ਸੇਵਾ ਕਰ ਰਹੇ ਨੇ। ਸੋ ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਚੜ੍ਹਦੀ ਕਲਾ ਤੇ ਇਹਦੇ ਵਿੱਚ ਸਫਲਤਾ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜੀ ਦਰਿਆ ਦਾ ਜਿਹੜੀ ਢਾਹ ਲੱਗੀ ਆ ਰੁਕਣੇ ਵਾਲੇ ਤੋਂ ਆ ਪਾਣੀ ਦਾ।